ਮੈਂ ਨਹੀਂ ਇਹ ਨਹੀਂ ਕਹਾ ਕਿ ਸਭ ਧਰਮ ਇੱਕ ਹੈ ਮੈਂ ਕਹਾ ਧਰਮ ਹੀ ਇੱਕ ਹੈ ਅੱਛਾ ਠੀਕ ਹੈ ਠੀਕ ਹੈ ਇਹੀ ਤਾਂ ਫਰਕ ਤਾਂ ਅੱਛਾ ਠੀਕ ਹੈ ਉਹ ਕਹਤੇ ਸਰਬ ਧਰਮੋ ਕੋ ਇੱਕ ਬਣਾਓ ਮੈਂ ਕਹਾ ਧਰਮ ਹੈ ਹੀ ਇੱਕ ਹਾਂ ਹਾਂ ਜੋ ਦੂਸਰਾ ਉਹ ਬਤਾਓ ਕੌਣ ਸਾ ਸਹੀ ਹੈ ਕਿ ਗੁਰ ਜਿਹੜੇ ਪਿੱਛੇ ਪੰਜਾਬ 'ਚ ਹੈ ਕਿਉਂਕਿ ਮੇਰੀ ਪ੍ਰਜਾਇਤ ਉੱਥੋਂ ਦੀ ਹੈਗੀ ਤੇ ਉਧਰ ਪਹਿਲੇ ਬੜਾ ਅੱਲਾ ਪੜਾ ਇਸ ਬਾਤ ਦਾ ਕਿ ਨਾ ਪੰਜਾਬ ਮੇ ਲੋਕ ਗੁਰਦੁਆਰੇ ਛੱਡ ਕੇ ਚਰਚਾਂ ਨੂੰ ਜਾਣਾ ਸ਼ੁਰੂ ਹੋ ਗਏ। ਪਤਾ ਸੀ ਜ਼ਿਆਦਾ ਚਰਚ ਚੰਗੀ ਗੱਲ ਹੈ। ਹਾਂ। ਗੁਰਦੁਆਰੇ ਨਾਲੋਂ ਚਰਚ ਚੰਗਾ ਹੈ? ਹਾਂ। ਤੇ ਚਰਚ ਜਾਣਾ ਗੁਰਦੁਆਰੇ ਪੁੱਠੀ ਮੱਤਾ ਜਿੱਦਣ ਚਰਚ ਚਲੇਗੇ ਸਿੱਖ ਛੇਦੀ ਬਣ ਜਾਣਗੇ। ਜਿਹੜੇ ਗੁਰਦਾਰੇ ਨਾਲ ਜੁੜੇ ਨੇ ਕੱਟੜ ਕਦੇ ਸਿੱਖੀ ਨਹੀਂ ਤਰਲ ਕਰਨਗੇ ਚਾਰ ਚਾਲੇ ਫਲੈਕਸੀਬਲ ਸੋਚ ਹੈ ਉਹਨਾਂ ਦੀ ਕੋਈ ਇਹਨਾਂ ਦਾ ਸਰਦਾਰ ਬਣ ਜਵੇ ਹਿੰਦੂ ਬਣ ਜਵੇ ਮੁਸਲਮਾਨ ਬਣ ਜਵੇ ਇਹਨਾਂ ਦਾ ਕਦੇ ਉਹਨਾਂ ਨੇ ਮਾਇੰਡ ਨਹੀਂ ਕੀਤਾ ਕਦੇ ਗੱਲ ਸੁਣੀ ਹੈ ਵੱਲ ਵਿੱਚ ਇਹ ਹੀ ਡੱਬਦੇ ਨੇ ਹਿੰਦੂ ਜ्यादा ਡੱਬਦੇ ਨੇ ਸੜਕ ਕਿਉਂ ਬਣ ਗਿਆ ਸਿੱਖ ਜਿਆਦਾ ਟੱਪਦੇ ਨੇ ਜਿਹੜੇ ਟੱਪਦੇ ਨੇ ਸਭ ਤੋਂ ਬੁਰੇ ਬੰਦੇ ਉਹ ਨੇ ਸਭ ਤੋਂ ਧਰਮ ਦੇ ਖਿਲਾਫ ਹੋਣੇ ਤੁਸੀਂ ਕੀ ਲੈਣਾ ਗੁਰੂ ਨੇ ਸਗਨੀ ਬੈਲਮ ਲਾਇਆ ਧਰਮ ਲੋਕ ਛੜ ਛੜ ਗਾਂ ਜਾਂਦੇ ਹੀ ਹੁੰਦੇ ਨੇ ਫਿਰ ਛੱਡਦੇ ਕਿਉਂ ਨੇ ਥੋੜੇ ਵਾਲਾ ਧਰਮ ਖੋਟਿਆ ਥੋੜੇ ਵਾਲਾ ਛੱਡਦੇ ਨੇ ਉਹ ਲੋਕ ਧਰਮ ਨਹੀਂ ਝੜ ਰਹੇ ਲੋਕ ਰਾ ਤੁਹਾਡਾ ਪ੍ਰਚਾਰ ਉਹ ਛੱਡ ਰਹੇ ਨੇ ਇਸ ਵਕਤ ਉਹ ਘੋਟਾ ਤੇ ਤੁਹਾਡੀ ਸੋਚ ਆ ਜਾਂਦਾ ਇਹ ਜਿਆਦਾ ਜੈਨ ਬੁਰਾ ਲੱਗਦਾ ਕਿਉਂ ਛੱਡ ਰਹੇ ਮੈਂ ਦੋਦੀ ਕਹਤਾ ਮੈਂ ਤਾਂ ਕਹਤਾ ਧਰਮ ਹੀ ਜਬੇ ਇੱਕ ਹੈ ਅਗਰ ਧਰਮ ਇੱਕ ਹੈ ਤਾਂ ਧਰਮ ਪਰਵਰਤਨ ਦਾ ਸਵਾਲ ਕਹਾਂ ਥੇ ਪੈਦਾ ਹੋਗਾ ਨਹੀਂ ਤਾਂ ਇਹ ਫਿਰ ਤਾਂ ਬਾਤ ਹੀ जो प्रवर्तन की बात करते हैं वो धर्म विरोधी है।, तो है, तो तो है वो तो धर्म विरोधी है खुद धर्म विरोधी है उनका धर्म सबसे बुरा है जो वो प्रचार रहे हैं उनका धर्म वो है जो वो प्रचार रहे हैं उनका धर्म वो नहीं है जो कुर्बानी में लिखा है वो और है जो वो खुद मान रहे हैं बता रहे हैं जो सोच उनकी किया, जो उनकी सोच है उनका धर्म है वो गुरबाणी के खिलाफ है सबसे बुरे हैं वो जो सिख हो गए ये कहते ना सिख ईसाई क्यों हो गया सिख तो कभी ईसाई होता ही नहीं सिख नहीं था जो ईसाई हुआ है तुम तो उसे अगर सिख समझते ਅਗਰ ਤੁਮਨੇ ਉਸੇ ਸਿੱਖ ਸਮਝਾ ਜਾਂ ਸਮਝਤੇ ਹੋ ਤੁਮ ਸਿੱਖੀ ਕੇ ਹਜ਼ਾਰੋਂ ਕੋਸੋਂ ਦੂਰ ਹੋ ਸਿੱਖੀ ਬਹੁਤ ਸਿੱਖੀ ਤੁਮ ਹਿਰਾਈ ਨਹੀਂ ਸਿੱਖੀ ਤੁਮਾਰੀ ਅਸਲ ਮੇ ਬਾਤ ਇਹ ਹੈ ਨਾ ਤੁਮ ਸਿੱਖੋ ਨਾ ਬਹੁਤ ਸਿੱਖੋ ਸੇ ਬੜਨੇ ਦੀਆ ਉਸੇ ਅੱਛਾ ਧਰਮ ਮਿਲਾ ਇਸਾਈ ਉਹ ਚਲੇ ਗਏ